ਅੱਜ ਰੀਤ ਦੇ ਸਕੂਲ ਪੀਟੀ ਮੀਟ। ਮੈਂ ਮਾਰਨਿੰਗ ਵਿੱਚ ਜਲਦੀ ਜਲਦੀ ਸਾਰੇ ਕੰਮ ਕੀਤੇ, ਝਾੜੂ ਲਗਾਇਆ, ਪੋਚਾ ਲਗਾਇਆ। ਉਸ ਤੋਂ ਬਾਅਦ ਵਿੱਚ ਸਬਜ਼ੀ ਲਈ ਤੜਕਾ ਰੈਡੀ ਕੀਤਾ, ਬ੍ਰੈਡ ਗਰਮ ਕੀਤੇ, ਚਾਹ ਬਣਾਈ, ਫਿਰ ਅਸੀਂ ਕੀਤਾ ਬ੍ਰੇਕਫਾਸਟ। ਉਸ ਤੋਂ ਬਾਅਦ ਮੈਂ ਸਬਜ਼ੀ ਨੂੰ ਲਗਾਇਆ ਤੜਕਾ। ਅੱਜ ਬਣਾਈ ਚਣਿਆਂ ਦੀ ਸਬਜ਼ੀ, ਨਾਲ ਰਾਈਸ ਬਣਾਏ। ਮੈਂ ਤੇ ਰੀਤ ਰੈਡੀ ਹੋ ਕੇ ਚੱਲ ਪਏ ਰੀਤ ਦੇ ਸਕੂਲ ਵੱਲ ਨੂੰ, ਘਰ ਦੇ ਸਾਰੇ ਕੰਮ ਕਰ ਕਰਕੇ। ਅਜਨਾਲੇ ਸ਼ਿਫਟ ਹੋਣ ਨਾਲ ਸਾਡੀ ਲਾਈਫ ਹੋ ਗਈ ਈਜ਼ੀ। ਰੀਤ ਨੇ ਫਸਟ ਟਾਈਮ ਆਟੋ ਤੇ ਸਫ਼ਰ ਕੀਤਾ ਅਜਨਾਲੇ। ਪਹੁੰਚ ਚੁੱਕੇ ਹਾਂ ਰੀਤ ਦੇ ਸਕੂਲ, ਰੀਤ ਦੇ ਕਲਾਸਰੂਮ ਵਿੱਚ ਐਂਟਰ ਹੋ ਚੁੱਕੇ ਅਸੀਂ। ਜਦੋਂ ਸਾਡੀ ਟਰਨ ਆਈ ਤੇ ਅਸੀਂ ਕੀਤੀ ਪੀਟੀ ਮੀਟ ਅਟੈਂਡ। ਰੀਤ ਦਾ ਹੋਲੀਡੇ ਹੋਮਵਰਕ ਮਿਲਿਆ ਤੇ ਰੀਤ ਦੇ ਜਿਹੜਾ ਟੈਸਟ ਹੋਏ, ਉਹਨੇ ਅਸੈਸਮੈਂਟ ਦਿਖਾਈ। ਰੀਤ ਦਾ ਬਹੁਤ ਵਧੀਆ ਰਿਜ਼ਲਟ ਰਿਹਾ। ਸਕੂਲ ਤੋਂ ਵਾਪਸੀ ਟਾਈਮ ਵੀ ਅਸੀਂ ਉਸੇ ਆਟੋ ਵਿੱਚ ਵਾਪਸ ਆਏ। ਦੇ ਪਾਪਾ ਨੂੰ ਮੈਂ ਮਾਰਨਿੰਗ ਟਾਈਮ ਕਿਹਾ ਸੀ ਵੀ ਚਲੋ ਰੀਤ ਦੀ ਮੀਟਿੰਗ ਤੇ ਅੱਜ ਜਾਣਾ, ਤੇ ਰੀਤ ਦੇ ਪਾਪਾ ਨਖਰੇ ਜੇ ਕਰਦੇ, ਕਦੀ ਕਹਿੰਦੇ ਮੈਂ ਚੱਲਣਾ, ਕਦੀ ਕਹਿੰਦੇ ਮੈਂ ਨਹੀਂ ਜਾਣਾ। ਮੈਂ ਕਿਹਾ ਚਲੋ ਤੁਸੀਂ ਰਹੋ ਘਰ। ਰਸਤੇ ਵਿੱਚ ਆਉਂਦੇ ਟਾਈਮ ਅਸੀਂ ਪੀਤੀ ਰੋ, ਪਹੁੰਚ ਚੁੱਕੇ ਅਸੀਂ ਆਪਣੇ ਘਰ।